ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦੇ 7:30 ਵਜੇ ਦਾ ਜੀ। ਦਿਨ ਅੱਜ ਹੈਗਾ ਸ਼ਨੀਵਾਰ, ਤਰੀਕ ਹੈਗੀ ਅੱਜ 30 ਹੋ ਗਈ ਅੱਜ ਜੀ। ਤੇ ਕੱਲ੍ਹ ਤੁਹਾਨੂੰ ਦੱਸਿਆ ਸੀ ਆਪਰੇਸ਼ਨ ਹੋਣਾ ਮੰਮੀ ਦਾ, ਕੱਲ੍ਹ ਆਪਰੇਸ਼ਨ ਹੋਇਆ ਨਹੀਂ ਜੀ। ਤੇ ਕੱਲ੍ਹ ਅਪਰੂਵਲ ਨਹੀਂ ਆਈ ਹੈਗੀ ਆਪਣੀ, ਮਤਲਬ ਕਿ ਜੋ ਕਾਰਡ 'ਤੇ ਹੋਣਾ ਗਾ, ਸਰਕਾਰੀ ਕਾਰਡ ਨੇ 10 ਲੱਖ ਵਾਲੇ ਬਣੇ, ਤੇ ਅਪਰੂਵਲ ਲੇਟ ਹੋ ਗਈ ਬਈ, ਉਹਦੇ ਕਾਰਨ ਫਿਰ ਅਸੀਂ ਪੈਸੇ ਭਰਨ ਦੀ ਸਲਾਹ ਬਣਾ ਲਈ ਸੀ ਵੀ ਪੈਸੇ ਭਰ ਦਿੰਦੇ ਹਾਂ। ਚਲੋ ਇੰਨੇ ਅੱਜ ਪੈਸੇ ਭਰ ਕੇ ਕਰਾਉਣਾ ਸੀਗਾ ਆਪਰੇਸ਼ਨ, ਫਿਰ ਇੰਨੇ ਅਪਰੂਵਲ ਰਾਤ ਸ਼ਾਮੀ ਰਾਤ 7 ਵਜੇ ਅਪਰੂਵਲ ਆ ਗਈ। ਚਲੋ ਅੱਜ ਹੋ ਜਾਊਗਾ 9 ਵਜੇ ਨੂੰ ਆਪਰੇਸ਼ਨ, 10 ਵਜੇ ਨੂੰ ਹੋ ਜਾਊਗਾ। ਤੇ ਫਿਰ 2 ਦਿਨ ਰੱਖਣਗੇ ਹੋਸਪਿਟਲ 'ਚ। ਚਲੋ ਵਾਰੀ ਵੱਟੇ ਰਿਸ਼ਤੇਦਾਰਾਂ ਦੇ ਹਿਸਾਬ ਨਾਲ ਰਹਿ ਜਾਂਗੇ ਅਸੀਂ। ਤੇ ਵਾਹਿਗੁਰੂ ਭਲੀ ਕਰੇ ਹੈ ਨਾ, ਤੰਦਰੁਸਤੀ ਬਖਸ਼ੇ ਸਭ ਨੂੰ। ਤੇ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਅੱਜ ਕੱਲ੍ਹ ਆਪਰੇਸ਼ਨ ਹੋਣਾ ਸੀ ਵੈਸੇ ਤਾਂ, ਇਹਦੇ ਕਰਕੇ ਪ੍ਰੋਬਲਮ ਆ ਗਈ। ਤੇ ਫਿਰ ਮੈਂ ਇੱਥੇ ਆ, ਚਲ ਮੈਂ ਇੱਥੇ ਊਂ ਤਾਂ ਮੰਮੀ ਕੋਲੇ ਬੈਠਾ ਰਹਿਣਾ, ਮਾੜਾ ਮੋਟਾ ਕੋਈ ਚੀਜ਼ ਵਾਸਤੇ ਲਿਆਉਣੀ ਹੁੰਦੀ ਹੈ। ਤੇ ਫਿਰ ਤੁਹਾਨੂੰ ਦਿਖਾਉਣਾ ਹੁੰਦਾ ਮੈਂ, ਮੇਰਾ ਪੈਰ ਖਰਾਬ ਹੈ। ਤੇ ਫਿਰ ਮੈਂ ਪੈਰ ਦਾ ਵੀ ਉੱਤੋਂ ਮਾਸ ਲਾਹਾ ਦਿੱਤਾ ਕੱਲ੍ਹ, ਮਾਸ ਲਾਹਾ ਕੇ ਪੈਰ ਦਾ ਤੇ ਉਹਨਾਂ ਨੇ ਪੱਟੀ ਕਰ ਦਿੱਤੀ ਹੈ। ਤੇ ਨਾਲੇ ਸ਼ੂਗਰ ਥੋੜ੍ਹਾ ਜਿਹਾ ਹਾਈ ਸੀਗਾ, ਤੇ ਉਹਨਾਂ ਨੇ ਦਵਾਈ ਸਪੈਸ਼ਲ ਚਲਾ ਦਿੱਤੀ ਹੈਗੀ। ਸਪੈਸ਼ਲ ਆ, ਕਹਿੰਦੇ ਵੀ ਤੂੰ ਇੱਥੋਂ ਹੀ ਲੈ ਲਿਆ ਕਰੀਂ, ਡਾਕਟਰ ਬਹੁਤ ਚੰਗੇ ਨੇ ਇੱਥੋਂ। ਮਤਲਬ ਕਿ ਥੋੜ੍ਹਾ ਜਿਹਾ ਔਖਾ ਜਿਹਾ ਨਾਮ ਮੈਂ ਭੁੱਲ ਗਿਆ, ਤੁਹਾਨੂੰ ਪੜ੍ਹ ਕੇ ਦੱਸ ਦੂੰਗਾ ਨਾਮ ਮੈਂ ਬਲੌਗ 'ਚ, ਜਦੋਂ ਦੂਹਰੀ ਵਾਰ ਬਲੌਗ ਬਣਾਉਂਗਾ ਉਦੋਂ ਦੱਸੂੰਗਾ। ਕਿਉਂ ਹਜੇ ਤਾਂ 2-4 ਮਿੰਟਾਂ ਦੀ ਬਣਾਵਾਂਗੇ, ਹੌਲੀ ਹੌਲੀ ਕਰਕੇ ਦਿਨ ਭਰ ਦਾ ਤੁਹਾਨੂੰ ਆਪਰੇਸ਼ਨ ਤੋਂ ਬਾਅਦ ਵਾਲੀ ਅਪਡੇਟ ਦੇ ਕੇ ਫਿਰ ਬਲੌਗ the and ਕਰੂੰਗਾ ਮੈਂ ਸਾਰਾ। ਸਾਰੇ ਦਿਨ ਭਰ ਦਾ ਬਲੌਗ ਸ਼ਾਮ ਨੂੰ ਮਿਲੂ ਤੁਹਾਨੂੰ। ਤੇ ਪੈਰ ਦਾ ਤੁਹਾਨੂੰ ਦਿਖਾਉਣਾ ਵੀ ਮੇਰੇ ਦਾ ਕਿਵੇਂ ਕਰਿਆ ਉਹਨਾਂ ਨੇ। ਤੇ ਹੁਣ ਡੇਲੀ ਪੱਟੀ ਹੋਣੀ, ਇੱਥੇ 4 ਦਿਨ ਰਹਾਂਗੇ। ਮੈਂ ਕਿਹਾ ਡੇਲੀ ਇੱਥੇ ਪੱਟੀ ਕਰਾਈ ਜਾਵਾਂਗੇ ਰੋਜ਼ ਰੋਜ਼ ਰੋਜ਼, ਜਿੱਦਣ ਪਿੰਡ ਜਾਣਾ ਉਸ ਦਿਨ ਠੀਕ ਹੋ ਜਾਊਗਾ। ਤੇ ਰੈਸਟ ਦੱਸੀ ਹੈਗੀ, ਇੱਥੇ ਰੈਸਟ 'ਚ ਵੀ ਰਹਾਂਗੇ, ਕਿਉਂ ਇੱਥੇ ਅੰਦਰ ਹੀ ਬੈਠਣਾ ਰੂਮ 'ਚ। ਇੱਕ ਅੱਧੀ ਵਾਰ ਕੋਈ ਚੀਜ਼ ਲੈਣ ਜਾਣੀ ਹੁੰਦੀ ਹੈ, ਹੌਲੀ ਹੌਲੀ ਤੁਰ ਕੇ ਜਾਇਆ ਜਾਣਾ ਉਹਨਾਂ ਕੁ। ਤੁਹਾਨੂੰ ਦਿਖਾਉਣਾ ਮੇਰੇ ਪੈਰ ਦਾ ਹਾਲ। ਹਾਂਜੀ, ਜੋ ਡਾਇਬਟੀਜ਼ ਦਾ ਡਾਕਟਰ ਆਏ ਉਹ ਇੱਥੇ, ਡਾਕਟਰ ਸੁਨੀਲ ਕਟਰੂ ਡਾਕਟਰ ਦਾ ਨਾਂ ਗਾ, ਚੇਅਰਮੈਨ CDO ਦਾ ਤੇ ਪ੍ਰਿੰਸੀਪਲ ਮੈਡੀਕਲ ਐਡਵਾਈਜ਼ਰ, ਤੇ ਵਧੀਆ ਡਾਕਟਰ ਸਾਹਿਬ ਨੇ। ਤੇ ਅੱਜ ਆਪਣੀ ਪੱਟੀ ਬਦਲ ਦਿੱਤੀ ਉਹਨਾਂ ਨੇ, ਤੇ ਇਸ ਤਰ੍ਹਾਂ ਦੀ ਪੱਟੀ ਕਰ ਦਿੱਤੀ ਅੱਜ ਤਾਂ। ਤੇ ਹੁਣ ਇਹਨਾਂ ਨੇ ਸਪੈਸ਼ਲ ਕਿਹਾ ਹੈਗਾ ਆਪਾਂ ਨੂੰ ਵੀ, ਕਿਹਾ ਵੀ ਇਹਦੇ ਵਾਸਤੇ ਬੂਟ ਆਉਂਦੇ ਨੇ ਸਪੈਸ਼ਲ, ਸਪੈਸ਼ਲ ਸ਼ੂਗਰ ਵਾਲੇ ਮਰੀਜ਼ ਵਾਸਤੇ ਚੱਪਲ ਆਉਂਦੀ ਹੈ ਤੇ ਜਰਾਬ ਆਉਂਦੀ ਹੈ। ਤੇ ਥੋੜ੍ਹੀਆਂ ਮਹਿੰਗੀਆਂ ਨੇ, ਕੋਸਟਲੀ ਨੇ। ਕੋਈ ਗੱਲ ਨਹੀਂ, ਕੋਸਟਲੀ ਕੋਈ ਗੱਲ ਨਹੀਂ ਨਾ, ਸਰੀਰ ਉੱਪਰ ਤੋਂ ਕੋਈ ਗੱਲ ਉੱਪਰ ਨਹੀਂ ਹੈਗੀ। ਸਰੀਰ ਦੇ ਹਿਸਾਬ ਨਾਲ ਕੋਈ ਮਤਲਬ ਕਿ ਮਹਿੰਗੀ ਚੀਜ਼ ਨਹੀਂ। ਜੇ ਕੋਈ ਅੰਗ ਪੈਰ ਕੱਟਿਆ ਗਿਆ ਜਮੀ ਫਿਰ ਔਖਾ ਹੋ ਜਾਣਾ। ਇਸੇ ਕਰਕੇ ਆਪਾਂ ਨੇ ਉਹ ਆਰਡਰ ਕਰ ਦਿੱਤੀਆਂ ਨੇ ਤੇ ਅੱਜ ਮਿਲ ਜਾਣਗੀਆਂ ਆਪਾਂ ਨੂੰ। ਸਪੈਸ਼ਲ ਚੱਪਲ ਆ ਗਈ 2000 ਦੀ ਤੇ 500 ਦੀ ਜਰਾਬ ਦਾ ਜੋੜਾ। ਤੇ ਚੱਲ ਫਿਰ ਆਪਾਂ ਇੰਨੇ ਚੱਲ ਫੇਰ ਆਈ ਜਾਵਾਂਗੇ ਤੇ ਜਰਾਬਾਂ ਇੱਕ ਦੋ ਜੋੜੇ ਹੋਰ ਲੈ ਲਾਂਗੇ ਤੇ ਨਾਲ ਹੀ ਤੇ ਸਪੈਸ਼ਲ ਬੂਟ ਮਿਲਣਗੇ, ਫਿਰ ਬੂਟ ਲੈ ਲਾਂਗੇ। ਤੇ ਚਲੋ ਮਿਲਦੇ ਹਾਂ ਜੀ ਤੁਹਾਨੂੰ ਅੱਗੇ। ਹਜੇ ਮਾਤਾ ਨੂੰ ਲੈ ਕੇ ਨਹੀਂ ਗਏ ਹੈਗੇ, ਉਡੀਕੀ ਜਾਂਦੇ ਅਸੀਂ ਵੀ ਕਿਹੜੇ ਵੇਲੇ ਲੈ ਕੇ ਜਾਣਗੇ ਆਪਰੇਸ਼ਨ ਥੀਏਟਰ 'ਚ। ਜਦੋਂ ਵੀ ਲਗਾਏ ਤੇ ਆਪਰੇਸ਼ਨ ਹੋਇਆ ਤੁਹਾਨੂੰ ਦੱਸਾਂਗੇ। ਵਾਹਿਗੁਰੂ ਭਲੀ ਕਰੇ, ਠੀਕ ਹੀ ਹੋਵੇ ਕੰਮ। ਤੇ ਮਿਲਦੇ ਅੱਗੇ ਤੁਹਾਨੂੰ। ਹਾਂਜੀ, ਜੋ ਟਾਈਮ ਹੋ ਚੁੱਕਿਆ, ਸ਼ਾਮ ਦਾ ਹੋ ਚੁੱਕਿਆ ਜੀ, ਤੇ ਤਕਰੀਬਨ ਆਪਰੇਸ਼ਨ ਹੋ ਗਿਆ ਆਪਣਾ, ਤੇ 2 ਘੰਟੇ ਦੇ ਕਰੀਬ ਆਪਰੇਸ਼ਨ ਤੇ ਲੱਗ ਗਏ ਨੇ। ਠੀਕ ਠਾਕ ਆ ਮਾਤਾ ਹੁਣ। ਤੇ ਹੁਣ ਬਾਹਰੇ ਚਾਹ ਪੀਣ ਆਏ ਸੀਗੇ ਤੇ ਮੈਂ ਘੁੱਟ ਚਾਹ ਦੀ ਪੀ ਆਈਏ। ਚਲੋ ਮਹਾਰਾਜ ਨੇ ਭਲੀ ਕਰੀ, ਠੀਕ ਠਾਕ ਹੋ ਗਿਆ ਨਾ। ਕਿਉਂ ਜੀ ਕੱਲ੍ਹ ਹੋਣਾ ਸੀ ਆਪਰੇਸ਼ਨ ਕੱਲ੍ਹ, ਤੇ ਅੱਜ ਸਾਡਾ ਆਪਰੇਸ਼ਨ ਹੋ ਗਿਆ। ਤੇ ਚਲੋ ਫਿਰ ਠੀਕ ਰਿਹਾ ਆਪਰੇਸ਼ਨ, ਠੀਕ ਠਾਕ ਹੈ। ਤੇ ਠੀਕ ਠਾਕ ਹੋਸ਼ ਆ ਜਾਣਗੇ, ਚਾਹ ਪਾਣੀ ਪੀ ਲੈਣਗੇ। ਹੋਸ਼ 'ਚ ਤਾਂ ਹੈਗੇ ਨੇ, ਮਤਲਬ ਕਿ ਓਨੇ ਨਹੀਂ ਹੈਗੇ, ਹੌਲੀ ਹੌਲੀ ਆ ਜਾਣਗੇ। ਤੇ ਉਹਨਾਂ ਕੋਲੋਂ ਆਇਆ ਮੈਂ, ਉਹਨਾਂ ਲਵੇ ਮੇਰੀ ਮਾਸੀ ਜੀ ਬੈਠੇ ਨੇ ਉੱਥੇ, ਤੇ ਮੈਂ ਨੀਚੇ ਚਾਹ ਪੀ ਆਵਾਂ। ਚਲੋ ਠੀਕ ਠਾਕ ਨੇ ਜੀ, ਵੈਸੇ ਘਬਰਾਉਣ ਵਾਲੀ ਗੱਲ ਨਹੀਂ। ਤੇ ਜਦੋਂ ਮਾੜਾ ਹੋਸ਼ 'ਚ ਆਏ ਤੁਹਾਨੂੰ ਮੈਂ ਦਿਖਾਊਂਗਾ ਜੀ। ਤੇ ਵਾਹਿਗੁਰੂ ਭਲੀ ਕਰੇ ਨਾ ਸਭ ਦੀ। ਚਲੋ ਖਿਆਈ ਸਖਿਆਈ ਨਾਲ ਹੀ ਹੈ ਨਾ, ਜਦੋਂ ਢਿੱਲ ਮੱਠ ਹੋ ਜਾਂਦੀ ਹੈ, ਉਹ ਦੁਬਾਰਾ ਬੰਦਾ ਦਵਾਈ ਬੂਟੀ ਨਾਲ, ਆਪਰੇਸ਼ਨ ਨਾਲ ਕਿਵੇਂ ਵੀ ਲਾ ਲਓ, ਠੀਕ ਹੋ ਜੇ, ਚੰਗਾ ਹੀ ਹੁੰਦਾ। ਤੇ ਆਪਾਂ ਇਸ ਟਾਈਮ ਰੋਡ ਦੇ ਉੱਤੇ ਖੜ੍ਹੇ ਆਂਗੇ। ਤੇ ਚੱਲ ਮੈਂ ਨਾਲੇ 10 ਮਿੰਟ ਮੈਂ ਜਾ ਆਵਾਂ ਬਾਹਰੇ, ਸ਼ਾਂਤ ਜਿਹੇ ਮਾਹੌਲ 'ਚ ਇੱਥੇ ਜੀ ਲੱਗਿਆ ਗਾ। ਸ਼ਾਂਤ ਜਿਹੇ ਮਾਹੌਲ 'ਚ ਬੈਠੇ ਸੀ ਅੰਦਰ, ਤੇ ਬੰਦਾ ਸੁਸਤ ਜਿਹਾ ਹੋ ਜਾਂਦਾ ਅੰਦਰ ਬੈਠੇ ਬੈਠੇ ਸਵੇਰ ਦੇ। ਅੰਦਰ ਹਸਪਤਾਲ 'ਚ ਦਿਨ ਚੜ੍ਹਦੇ ਨਹੀਂ ਪਤਾ ਲੱਗਦਾ ਬਈ, ਕਿਉਂ ਉੱਥੇ ਦਿਨੇ ਵੀ ਲਾਈਟਾਂ ਚੱਲਦੀਆਂ ਨੇ ਤੇ ਨਾ ਗਰਮੀ ਠੰਡ ਦਾ ਪਤਾ ਲੱਗਦਾ। ਉੱਥੇ ਤਾਂ ਅੰਦਰ ਮੌਸਮ ਆ ਜਿਹੜਾ ਵੈਦਰ ਨਿੱਘਾ ਹੀ ਆ ਅੰਦਰ ਤਾਂ, ਤਾਪਮਾਨ ਉਹਨਾਂ ਨੇ ਕੰਟਰੋਲ 'ਚ ਹੀ ਕਰਿਆ ਹੁੰਦਾ ਅੰਦਰ ਹਸਪੀਟਲ ਦੇ। ਤੇ ਬਾਹਰੇ ਆ ਕੇ ਠੰਡ ਦਾ ਪਤਾ ਲੱਗਦਾ। ਤੇ ਦਿਨ ਰਾਤ ਤਾਂ ਹਸਪੀਟਲ ਦੇ ਅੰਦਰ ਤਾਂ ਕਮਰੇ 'ਚ ਤਾਂ ਇੱਕ ਹੀ ਨੇ ਸਾਰੇ। ਚਾਰ ਪੰਜ ਮੰਜ਼ਲਾ ਇਹ, ਦੋ ਤਾਂ ਹੇਠਾਂ ਦੋ ਮੰਜ਼ਲਾਂ ਤੇ ਪੰਜ ਛੇ ਮੰਜ਼ਲਾ ਹਸਪੀਟਲ ਆ ਸਾਰਾ ਟੋਟਲ ਕੁੱਲ ਇਹ। ਤੇ ਵਿੱਚ ਹੀ ਲਿਫਟਾਂ ਰਾਹੀਂ ਚੱਲਣਾ ਆਉਣਾ ਜਾਣਾ ਇਹ ਡਾਕਟਰ ਨੇ। ਤੇ ਕਦੇ ਕਦੇ ਬਾਹਰੇ ਆਉਣਾ ਮੈਂ, ਨਹੀਂ ਤਾਂ ਅੰਦਰ ਹੀ ਮਰੀਜ਼ ਕੋਲ ਹੀ ਰਹਿੰਦੇ ਆਂਗੇ, ਬੀਬੀ ਕੋਲ ਹੀ ਰਹਿੰਦੇ ਨੇ ਅੰਦਰ। ਤੇ ਚਲੋ ਹੁਣ ਮੈਂ ਰੋਡ ਤੇ 2 ਮਿੰਟ ਉਹਨਾਂ ਨਾਲ ਗੱਲਾਂ ਕਰ ਲਈਏ, ਕਿਉਂ ਅੰਦਰ ਓਨਾ ਬੋਲਿਆ ਨਹੀਂ ਜਾਂਦਾ ਹਸਪੀਟਲ 'ਚ, ਨਾ ਗੱਲਬਾਤ ਹੁੰਦੀ ਹੈ। ਤੇ ਜੇ ਤੁਹਾਡੇ ਨਾਲ ਰਾਬਤਾ ਨਾ ਕਾਇਮ ਹੋਵੇ, ਗੱਲਾਂ ਬਾਤਾਂ ਨਾ ਹੋਣ, ਫੇਰ ਵੀ ਟਾਈਮ ਨਹੀਂ ਲੰਘਦਾ। ਸਰਜਰੀ ਮਾਂ ਦੀ ਠੀਕ ਠਾਕ ਹੋ ਗਈ ਹੈ। ਤੇ ਤੁਹਾਡੀਆਂ ਅਸੀਸਾਂ ਬਹੁਤ ਵੀਰਾਂ ਭੈਣਾਂ ਨੇ ਜਿੰਨੇ ਵੀ ਕਮੈਂਟ ਕਰਦੇ ਹੋ, ਅਰਦਾਸਾਂ ਕਰੀਆਂ, ਤੇ ਤੁਹਾਡਾ ਧੰਨਵਾਦ। ਚਲੋ 2 ਦਿਨ ਹੋਰ ਆ, ਫਿਰ ਛੁੱਟੀ ਮਿਲ ਜਾਣੀ ਹੈ। ਤੁਹਾਡੇ ਨਾਲ ਹਰ ਰੋਜ਼ ਰਾਬਤਾ ਕਾਇਮ ਕਰਦੇ ਰਹਾਂਗੇ, ਗੱਲਾਂ ਬਾਤਾਂ ਕਰਦੇ ਰਹਾਂਗੇ, ਇਸ ਤਰ੍ਹਾਂ ਮਿਲਦੇ ਰਹਾਂਗੇ ਆਪਾਂ।
ਤੇ ਤੁਸੀਂ ਪਿਆਰ ਦਿੰਦੇ ਰਹੋ। ਚਲੋ ਦੁੱਖ ਸੁੱਖ 'ਚ ਉਰੇ ਇਕੱਲੇ ਜਾਣੇ ਰਹਿਣੇ, ਜੀ ਨਹੀਂ ਲੱਗਦਾ ਇੰਨੇ ਨਾਲ ਤੁਹਾਡੇ ਨਾਲ ਗੱਲਾਂ ਕਰਕੇ ਤੇ ਤੁਹਾਡੇ ਕਮੈਂਟ ਪੜ੍ਹ ਕੇ ਜੀ ਲੱਗ ਜਾਂਦਾ, ਟਾਈਮ ਲੰਘ ਜਾਂਦਾ ਤੇ ਨਾਲੇ ਆਪਦਾ ਆਪਣਾ ਰਾਬਤਾ ਬਣਿਆ ਰਹਿੰਦਾ। ਤੇ ਅੱਜ ਬਸ ਅੱਜ ਥੋੜ੍ਹੀਆਂ ਹੀ ਗੱਲਾਂ ਨੇ ਆਪਾਂ ਤੁਹਾਡੇ ਨਾਲ ਮਿਲ ਕੇ ਕਰ ਲਈਆਂ ਨੇ ਆਪਾਂ ਨੇ। ਤੇ ਜੋ ਅੰਕਲ ਕੋਲੇ ਚਾਹ ਪੀਂਦੇ ਤੁਹਾਨੂੰ ਅੰਕਲ ਦਿਖਾਉਣੇ ਇੱਥੇ ਟੀ ਸਟਾਲ ਇਹਨਾਂ ਦੇ ਗੇਟ ਦੇ ਬਾਹਰ ਹੀ ਹੈ, ਦਿਖਾਉਣਾ ਤੁਹਾਨੂੰ ਅੰਕਲ ਨੂੰ। ਤੇ ਇੱਥੇ ਰੋਡ ਚੱਲਦਾ ਦਿਖਾਉਣਾ ਤੁਹਾਨੂੰ। ਇਹ ਡੱਬਵਾਲੀ ਨੂੰ ਗਾਂਹ ਸਾਰੇ ਇੱਧਰ ਲੰਘ ਜਾਂਦੇ ਨੇ, ਕੁਛ ਆਪਣਾ ਬਾਈਪਾਸ ਲੰਘ ਜਾਂਦੇ ਨੇ। ਬਹੁਤ ਜ਼ਿਆਦਾ ਬਠਿੰਡਾ ਦਾ ਮੇਨ ਰੋਡ ਹੀ ਆ ਗਿਆ ਇਹ, ਸ਼ਹਿਰ ਨੂੰ ਜਾਣ ਵਾਲਾ ਮਾਨਸਾ ਕੰਨੀਓ। ਬਹੁਤ ਜ਼ਿਆਦਾ ਟ੍ਰੈਫਿਕ ਆ ਇੱਥੇ, ਦਿਖਾਉਣਾ ਤੁਹਾਨੂੰ, ਬਣੇ ਰਹੋ ਜੀ। ਇਹ ਅੰਕਲ ਕੋਲ ਚਾਹ ਪੀਂਦੇ ਆ ਤੇ ਹਸਪੀਟਲ ਦੇ ਮੂਹਰੇ ਜੋ ਵੀ ਸੁਵਿਧਾ ਨੇ ਉਹ ਲਾਏ ਹੋਏ ਨੇ, ਬੋਰਡ ਚਾਰਟ ਲਾਏ ਕੇ ਬਣਾਏ ਹੋਏ ਨੇ, ਸਾਰੇ ਬੋਰਡ ਚਾਰਟ ਬਣਾ ਕੇ ਲਾਏ ਹੋਏ ਨੇ। ਤੇ ਅੰਕਲ ਜੀ ਕੋਲ ਚਾਹ ਪੀਣ ਆਏ ਨੇ ਇੱਥੇ ਤੇ ਫਿੱਕੀ ਚਾਹ ਬਣਾਈ ਆ ਹੁਣ ਡਬਲ ਗਲਾਸ। ਤੇ ਆਪਣੀ ਵੱਡੀ ਪੱਟੀ ਖੋਲ੍ਹ ਦਿੱਤੀ ਅੱਜ ਤੇ ਹੁਣ ਸ਼ਾਮ ਨੂੰ ਪੱਟੀ ਕਰਾਈ ਆ। ਤੇ ਠੀਕ ਆ ਹੁਣ ਪੈਰ ਆਪਣਾ ਸਾਰਾ ਉਹ ਮਤਲਬ ਕਿ ਕੱਟ ਲਾ ਕੇ ਲਾਹ ਦਿੱਤਾ ਇੱਥੋਂ ਸਾਰਾ ਉਹ ਜਿਹੜਾ ਵੀ ਕੁਛ ਲੱਗਿਆ ਆਪਣਾ ਜ਼ਖਮ ਦੇ ਉੱਤੇ, ਪੁਰਾਣਾ ਮਾਸ ਸੀ, ਸਾਰਾ ਕੱਟ ਲਾ ਕੇ ਲਾਹ ਕੇ ਇਹਨੂੰ ਸਾਫ਼ ਕਰ ਦਿੱਤਾ। ਤੇ ਖਾਣੇ ਦਾ ਚਾਰਟ ਬਣਾ ਕੇ ਦਿੱਤਾ, ਚਾਰਟ ਦੇ ਹਿਸਾਬ ਨਾਲ ਹੀ ਖਾਣਾ ਹੁਣ। ਤੇ ਵਾਹਿਗੁਰੂ ਭਲੀ ਕਰੇ, ਸਭ ਠੀਕ ਹੋ ਜਾਊਗਾ ਨਾ। ਤੁਹਾਡੀਆਂ ਅਰਦਾਸਾਂ ਬੇਨਤੀਆਂ ਵੀ ਕੰਮ ਆਉਂਦੀਆਂ ਨੇ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੁਸੀਂ। ਧੰਨਵਾਦ ਜੀ। ਚਲੋ ਦਿਖਾ ਟ੍ਰੈਫਿਕ ਬਹੁਤ ਜ਼ਿਆਦਾ ਹੈ ਰੋਡ ਤੇ, ਬਹੁਤ ਜ਼ਿਆਦਾ ਰਸ਼ ਰਹਿੰਦਾ ਗਾ, ਕਿਉਂ ਮੇਨ ਹਾਈਵੇ ਆ ਤੇ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ।